ਜਿਹਨੂੰ ਰੋਜ਼-ਰੋਜ਼ ਵੇਖੀਏ ਤੇ ਰਸ ਵੱਧਦਾ ਜਾਏ, ਜਿਹਨੂੰ ਰੋਜ਼-ਰੋਜ਼ ਸੁਣੀਏ ਤੇ ਰਸ ਵੱਧਦਾ ਜਾਏ, ਜਿਹਨੂੰ ਰੋਜ਼-ਰੋਜ਼ ਛਕੀਏ ਤੇ ਰਸ ਵੱਧਦਾ ਜਾਏ, ਉਹੀ ਪਰਮਾਤਮਾ ਰਸ ਹੈ। ਪਰ ਬਦਕਿਸਮਤੀ ਇਹ ਕਿਧਰੇ ਕਰੋੜਾਂ ਦੇ ਵਿੱਚੋਂ ਕਿਸੇ ਇੱਕ ਅੱਧ ਕੋਲ ਆਉਂਦਾ ਹੈ, ਹੁੰਦਾ ਨਹੀਂ ਕਿਸੇ ਕੋਲ। ਤੇ ਫਿਰ ਜਿਨ੍ਹਾਂ ਕੋਲ ਹੁੰਦਾ ਉਹਨਾਂ ਨੂੰ ਕਹੀਏ ਦੱਸੋ, ਉਹ ਕਹਿੰਦੇ ਨਾ ਅਕੱਥ, ਗੱਲ ਖਤਮ। ਤੋ ਆਮ ਮਨੁੱਖ ਦੁਬਿਧਾ 'ਚ ਪੈ ਗਿਆ। ਬੜੇ ਤੋਂ ਬੜੇ ਬ੍ਰਹਮ ਗਿਆਨੀ ਅਵਤਾਰ ਨੂੰ ਵੀ ਕੋਈ ਕਹਿ ਦੇ ਉਹ ਪ੍ਰਤੱਖ ਕਰੋ, ਤੇ ਪ੍ਰਤੱਖ ਤੇ ਇੰਦਰੀਆਂ ਦਾ ਰਸ ਕੀਤਾ ਜਾ ਸਕਦਾ, ਲੈ ਇਹ ਤੂੰ ਮੂੰਹ 'ਚ ਪਾ ਤੈਨੂੰ ਆ ਜਾਏਗਾ, ਇਸ ਤਰ੍ਹਾਂ ਦਾ ਹੈ। ਤੋ ਐਸਾ ਤੇ ਪ੍ਰਤੱਖ ਪ੍ਰਮਾਣ ਕੋਈ ਨਹੀਂ ਦੇ ਸਕਿਆ। ਇਸ ਵਾਸਤੇ ਕਿਸੇ ਅਵਤਾਰ ਨੂੰ ਤੱਤੀ ਤਵੀ ਤੇ ਬੈਠਣਾ ਪਿਆ, ਕਿਸੇ ਨੇ ਚਾਂਦਨੀ ਚੌਂਕ ਦੇ 'ਚ ਆਪਣਾ ਸਿਰ ਕਟਾਣਾ ਪਿਆ, ਕਿਸੇ ਨੂੰ ਸੂਲੀ ਤੇ ਚੜ੍ਹਨਾ ਪਿਆ। ਨਹੀਂ ਖੇਡ ਬਣੀ, ਕੋਈ ਪ੍ਰਤੱਖ ਪ੍ਰਮਾਣ ਨਹੀਂ। ਨਾਸਤਿਕ ਹੋਣ ਵਾਸਤੇ ਪੂਰੀ ਗੁੰਜਾਇਸ਼ ਹੈ, ਮੈਂ ਨਹੀਂ ਮੰਨਦਾ। ਇਸ ਤਰ੍ਹਾਂ ਦੇ ਇੱਕ ਅੱਧ ਸੱਜਣ ਤੇ ਦੂਜੇ ਤੀਜੇ ਦਿਨ ਮੈਨੂੰ ਟੱਕਰਦੇ ਹੀ ਨੇ, ਗਿਆਨੀ ਜੀ ਇਹ ਤੇ ਅਸੀਂ ਨਹੀਂ ਮੰਨਦੇ। ਤੇ ਮੈਂ ਕਿਹਾ ਜ਼ੋਰ ਕੌਣ ਲਾਉਂਦਾ ਪਿਆ ਤੁਸੀਂ ਮੰਨੋ? ਮੈਂ ਕਿੱਥੇ ਕਹਿ ਰਿਹਾ ਤੁਸੀਂ ਮੰਨੋ? ਜ਼ੋਰ ਕੌਣ ਲਾ ਰਿਹਾ? ਨਹੀਂ ਮੰਨਦੇ ਨਾ ਸੀ, ਬਥੇਰੀ ਦੁਨੀਆ ਨਹੀਂ ਮੰਨਦੀ, ਆਪਾਂ ਜ਼ੋਰ ਥੋੜ੍ਹੀ ਲਾਉਣਾ। ਕਿਉਂ ਫਿਰ ਤੁਸੀਂ ਕਹਿਣਾ ਪ੍ਰਤੱਖ ਪ੍ਰਮਾਣ ਦੇ ਹੈ ਹੀ ਨਹੀਂ, ਹੈ ਹੀ ਨਹੀਂ। ਸੁਣ ਮਨ ਅਕਥ ਕਥਾ ਹਰ ਨਾਮ, ਕਿਸ ਤਰ੍ਹਾਂ ਸੁਣੀ ਜਾਏ? ਇਹਨੂੰ ਭਗਤ ਕਬੀਰ ਕਹਿੰਦੇ ਨੇ ਮੂੰਦ ਲਿਏ ਦਰਵਾਜ਼ੇ। ਜਦ ਮੈਂ ਉਸ ਅਨਾਹਦ ਨੂੰ ਸੁਣਦਾ ਹਾਂ, ਇਹਨਾਂ ਇੰਦਰੀਆਂ ਦੇ ਦਰਵਾਜ਼ੇ ਤੇ ਬੰਦ ਹੀ ਕਰ ਦੇਣਾ, ਕਿਉਂਕਿ ਮਨ ਨੂੰ ਸਰੋਤਾ ਬਣਾਉਣਾ ਹੈ ਤੇ ਮਨ ਇਹਨਾਂ ਇੰਦਰੀਆਂ ਦੇ ਰਾਹੀਂ ਭੱਜ ਜਾਂਦਾ ਹੈ, ਭੱਜ ਜਾਂਦਾ। ਕਦੀ ਅੱਖਾਂ ਦੇ ਰਾਹੀਂ ਭੱਜ ਜਾਂਦਾ, ਕਦੀ ਕੰਨਾਂ ਦੇ ਰਾਹੀਂ, ਕਦੀ ਰਸਨਾ ਦੇ ਰਾਹੀਂ, ਕਦੀ ਨਾਸਕਾ ਦੇ ਰਾਹੀਂ, ਕਦੀ ਖਲੜੀ ਦੇ ਰਾਹੀਂ। ਬੜੇ ਦਰਵਾਜ਼ੇ ਨੇ, ਭੱਜ ਜਾਂਦਾ, ਨੱਸ ਜਾਂਦਾ। ਮੂੰਦ ਲਈਏ ਦਰਵਾਜ਼ੇ, ਇਸ ਮਕਾਨ ਦੇ ਜਿਤਨੇ ਦਰਵਾਜ਼ੇ ਨੇ ਮੈਂ ਬੰਦ ਕਰ ਦਿੱਤੇ। ਜਦ ਮੈਂ ਉਸ ਰਸ ਨੂੰ ਮਾਣਨਾ ਹੁੰਦਾ, ਇੱਕ ਸੈਕਿੰਡ ਵਾਸਤੇ ਉਹ ਰਸ ਆ ਜਾਏ, ਫਿਰ ਬਣਿਆ ਹੀ ਰਹਿੰਦਾ ਔਰ ਰਸ ਆਪੇ ਵੱਧਦਾ ਵੀ ਰਹਿੰਦਾ।
ਭੋਜਨ ਖਾਵਾਂਗੇ ਫਿਰ ਰਸ ਆਵੇਗਾ, ਜਦ ਮੂੰਹ ਦੇ 'ਚ ਬੁਰਕੀ ਨਹੀਂ ਫਿਰ ਤੇ ਨਹੀਂ। ਪਰ ਉਹ ਰਸ ਇੱਕ ਦਫਾ ਆ ਗਿਆ, ਕਦੀ ਬੇਰਸ ਹੁੰਦਾ ਹੀ ਨਹੀਂ, ਆਪੇ ਹੀ ਵੱਧਦੀ ਜਾਂਦਾ, ਆਪੇ ਹੀ ਆਟੋਮੈਟਿਕ। ਜਿਵੇਂ ਸਵਾਸ ਚੱਲਦੇ ਨੇ, ਇਸ ਤਰ੍ਹਾਂ ਆਪਣੇ ਆਪ ਉਹ ਰਸ ਚੱਲਦਾ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ। ਕੁਛ ਵੀ ਨਹੀਂ ਕਰਨਾ ਪੈਂਦਾ। ਇਸ ਵਾਸਤੇ ਪਤਾ ਹੈ ਭਗਤਾਂ ਨੇ ਕੀ ਆਖਿਆ? ਕਰਮ ਕਰਕੇ ਨਹੀਂ ਮਿਲਿਆ, ਨਿਸ਼ਕਰਮ ਨਾਲ ਮਿਲਿਆ। ਵਿਚਾਰ ਕਰ ਕਰਕੇ ਨਹੀਂ ਮਿਲਿਆ, ਨਿਰਵਿਚਾਰ ਨਾਲ ਮਿਲਿਆ। ਇਹ ਦੂਜੀ ਗੱਲ ਸਿਖਰ ਤੇ, ਵਿਚਾਰ ਕਰ ਕਰਕੇ ਨਹੀਂ ਮਿਲਿਆ। ਜਦ ਨਿਰਵਿਚਾਰ ਹੋ ਗਏ ਤਾਂ ਨਿਰੰਕਾਰ ਪ੍ਰਗਟ ਹੋ ਗਿਆ। ਜਦ ਨਿਸ਼ਕਰਮ ਹੋ ਗਏ ਤਾਂ ਨਿਰਮਲ ਧਰਮ ਪ੍ਰਗਟ ਹੋ ਗਿਆ। ਕਰਮ ਕਰਤ ਹੋਵੇ ਨਿਹਕਰਮ, ਤਿਸ ਬੈਸਨੋ ਕਾ ਨਿਰਮਲ ਧਰਮ। ਕਰਦਿਆਂ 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 ਇੱਕ ਦਿਨ ਨਿਸ਼ਕਰਮ ਹੋ ਗਏ, ਧਰਮ ਪ੍ਰਗਟ ਹੋ ਗਿਆ। ਕਰਦਿਆਂ ਕਰਦਿਆਂ ਵਿਚਾਰ, ਇੱਕ ਦਿਨ ਨਿਰਵਿਚਾਰ ਹੋ ਗਏ, ਨਿਰੰਕਾਰ ਪ੍ਰਗਟ ਹੋ ਗਿਆ। ਪ੍ਰਗਟ ਕੀ ਹੋ ਗਿਆ? ਹੈਗਾ ਸੀ, ਵਿਚਾਰਾਂ ਦਾ ਹੀ ਪਰਦਾ ਪਿਆ ਹੋਇਆ ਸੀ, ਮੇਰੇ ਵਿਚਾਰਾਂ ਦਾ ਹੀ ਪਰਦਾ ਪਿਆ ਸੀ। ਹੈਗਾ ਸੀ ਕੋਲ, ਮੇਰੇ ਕਰਮ ਹੀ ਭਜਾਈ ਫਿਰਦੇ ਸਨ। ਮੈਂ ਨਿਸ਼ਕਰਮ ਹੋ ਗਿਆ, ਉਹ ਹੈ ਸੀ, ਉਹੀ ਸੀ। ਮੈਂ ਨਿਰਵਿਚਾਰ ਹੋ ਗਿਆ, ਉਹੀ ਹੈ। ਜ਼ਰੂਰ ਜੋ ਗਹਿਰਾ ਅਭਿਆਸ ਕਰਦੇ ਹੋਣਗੇ, ਜ਼ਰੂਰ ਪਕੜ ਚ ਆਈ ਹੋਵੇਗੀ ਗੱਲ, ਜ਼ਰੂਰ ਪਕੜ ਚ ਆਈ ਹੋਵੇਗੀ ਗੱਲ। ਚਲੋ ਇਹਦੇ ਉੱਤੇ ਇੱਕ ਮੈਂ ਹੋਰ ਸ਼ਬਦ ਤੁਹਾਡੇ ਸਾਹਮਣੇ ਰੱਖਾਂ ਤੇ ਫਿਰ ਅੱਜ ਦੇ ਮਹਾਵਾਕ ਦੇ ਆਖਰੀ ਅਰਥ ਤੁਹਾਡੇ ਸਾਹਮਣੇ ਰੱਖਾਂ। ਭਗਤ ਕਬੀਰ ਕੋਲ ਪੁੱਛਿਆ ਗਿਆ, ਜਿਹੜੀ ਪੁਰਾਣਕ ਮਨੌਤ ਹੈ ਉਹ ਤੇ ਤੂੰ ਮੰਨਦਾ ਨਹੀਂ, ਕਿਉਂਕਿ ਮਨੌਤ ਇਹ ਸੀ ਜਿਸ ਤਰ੍ਹਾਂ ਜਿਹੜੇ ਨੂੰ ਇਸ਼ਟ ਬਣਾ ਕੇ ਔਰ ਉਸ ਢੰਗ ਦੀ ਉਪਾਸਨਾ ਜਿਹੜਾ ਕਰੇਗਾ ਤਾਂ ਕੋਈ ਵਿਸ਼ਨੂਪੁਰੀ ਜਾਏਗਾ ਆਪਣੇ ਆਪਣੇ ਇਸ਼ਟ ਦੇ ਮੁਤਾਬਕ, ਸਾਧਨਾ ਦੇ ਮੁਤਾਬਕ, ਕੋਈ ਸ਼ਿਵਾਂ ਦੀ ਪੁਰੀ ਜਾਏਗਾ, ਕੋਈ ਬ੍ਰਹਮ ਲੋਕ ਦੇ ਚ ਜਾਏਗਾ। ਉਹਨਾਂ ਨੇ ਪੁਰੀਆਂ ਬਣਾ ਰੱਖੀਆਂ, ਸੱਤ ਪੁਰੀਆਂ ਬਣਾ ਰੱਖੀਆਂ। ਤੇ ਬਨਾਰਸ ਦੇ ਬ੍ਰਾਹਮਣ ਸਾਰੇ ਪੁੱਛਦੇ ਨੇ, ਜ਼ਰਾ ਦੱਸੇਗਾ ਇਹਨਾਂ ਸੱਤਾਂ ਪੁਰੀਆਂ 'ਚ ਤੂੰ ਕਿਹੜੀ ਪੁਰੀ 'ਚ ਜਾਏਗਾ, ਕਿਹੜੀ ਪੁਰੀ 'ਚ ਜਾਏਗਾ, ਤੂੰ ਜੋ ਸਾਧਨਾ ਕਰਦਾ ਪਿਆ? ਕਹਿੰਦਾ ਮੇਰੀ ਨਿਰਾਲੀ ਸਾਧਨਾ ਹੈ। ਕਿਉਂਕਿ ਜਿਹੜਾ ਕਰਮ ਕਾਂਡ ਉਹ ਕਰਦੇ ਸਨ, ਕਬੀਰ ਤੇ ਕਰਦੇ ਨਹੀਂ ਸਨ। ਜੋ ਕਰਮ ਕਾਂਡ ਬੇਦੀਆਂ ਦਾ ਸੀ, ਜਿਸ ਵਕਤ ਗੁਰੂ ਨਾਨਕ ਨੇ ਇਨਕਾਰ ਕੀਤਾ, ਸਾਰੇ ਮੁਖਾਲਫ ਹੋ ਗਏ, ਇਹ ਮੈਂ ਨਹੀਂ ਕਰਨਾ।
ਔਰ ਇਹ ਹਕੀਕਤ ਹੈ, ਇੱਕ ਬਹੁਤ ਵੱਡੀ ਸਚਾਈ ਹੈ। ਕਦੀ ਕਦਾਈ ਕੋਈ ਅਵਤਾਰਾਂ ਨੂੰ ਸਮਝਦਾ ਹੈ, ਭਗਤਾਂ ਨੂੰ ਸਮਝਦਾ ਹੈ। ਜਿਹੜੀ ਸਾਧਨਾ ਤੁਸੀਂ ਕਰਦੇ ਪਏ ਹੋ, ਕਿਉਂਕਿ ਸਾਡੀਆਂ ਪੁਰਾਣਿਕ ਮਤ ਅਨੁਸਾਰ ਜਿਹੜੀਆਂ ਸੱਤ ਪੁਰੀਆਂ ਨੇ, ਸਪਤ ਪੁਰੀਆਂ ਨੇ, ਤੇ ਤੁਸੀਂ ਮੰਨਦੇ ਨਹੀਂ, ਫਿਰ ਕਿਹੜੀ ਪੁਰੀ ਦੇ ਵਿੱਚ ਜਾਓਗੇ? ਕਬੀਰ ਕਹਿੰਦੇ ਜਾਓਗੇ, ਭਵਿਸ਼ ਦੀ ਗੱਲ ਨਹੀਂ, ਮੈਂ ਉਸ ਪੁਰੀ 'ਚ ਪਹੁੰਚ ਗਿਆ, ਮੈਂ ਉਸੇ 'ਚ ਹੀ ਜੀਵਨਾ। ਮਰਨ ਤੋਂ ਬਾਅਦ ਕੀ ਜਾਣਾ? ਜੀਵਦਿਆਂ ਜੀ ਉਹ ਮੈਨੂੰ ਪੁਰੀ ਨਹੀਂ ਮਿਲੀ ਤੇ ਮਰ ਕੇ ਕੀ ਖਾਕ ਮਿਲਣੀ ਹੈ ਮੈਨੂੰ? ਕਿਹੜੀ ਪੁਰੀ 'ਚ ਜਾਓਗੇ? ਐਸਾ ਨਹੀਂ ਹੈ, ਅਸੀਂ ਪੁਰੀ 'ਚ ਪਹੁੰਚ ਗਏ ਹਾਂ, ਉਸੇ 'ਚ ਹੀ ਜੀ ਰਹੇ ਹਾਂ। ਤਾਂ ਹੁਣ ਪੁੱਛਣ ਵਾਲੇ ਪੁੱਛਦੇ ਨੇ, ਉਸ ਪੁਰੀ ਦਾ ਨਾਂ ਦੱਸੋਗੇ? ਕਬੀਰ ਕਹਿੰਦੇ ਨੇ ਬਸ ਇੱਕ ਸ਼ਬਦ ਵਿੱਚ ਕਹਿ ਸਕਦਾ, ਸਹਿਜ ਹੈ। ਮੈਂ ਸਹਿਜ ਦੇ ਵਿੱਚ ਪਹੁੰਚ ਗਿਆ। ਇਹ ਸਹਿਜ ਕੀ ਹੁੰਦੀ ਹੈ, ਇਹ ਦੱਸੋ। ਕਬੀਰ ਕਹਿੰਦੇ ਨੇ ਉੱਥੇ ਕੀ ਨਹੀਂ ਆਉਂਦਾ ਮੈਂ ਇਹ ਦੱਸ ਸਕਦਾ, ਕੀ ਨਹੀਂ ਹੈ ਇਹ ਮੈਂ ਦੱਸ ਸਕਦਾ, ਕੀ ਹੈ ਇਹ ਮੈਂ ਨਹੀਂ ਦੱਸ ਸਕਦਾ। ਤੇ ਇਹਦੇ ਨਾਲ ਹੁਣ ਜਿੰਨੇ ਪੰਡਤ ਵਿਦਵਾਨ, ਆਖਰ ਬਨਾਰਸ ਵਿਦਵਾਨਾਂ ਦਾ ਗੜ੍ਹ, ਚਲੋ ਸਾਨੂੰ ਇੱਥੋਂ ਹੀ ਸੰਕੇਤ ਮਿਲ ਜਾਏਗਾ ਜਿਹੜਾ ਤੂੰ ਦੱਸੇਗਾ ਕਿ ਨਹੀਂ ਹੈ। ਪਹਿਲੇ ਇਹ ਦੱਸ ਉੱਥੇ ਕੀ ਨਹੀਂ ਹੈ।